ਸਾ ਨਵੇਸ਼ ਕੁਮਾਰ ਜੀ ਤੇ ਮਲਕੋ ਸੱਦਵੇਂ ਜੁਡੀਸੀ ਮਲਕ ਤੇ ਕੀ ਗੱਲ ਬਾਤ ਹੋਈ ਫਿਰ ਇਤਨੀ ਹਾਂ ਜੀ ਕੀ ਗੱਲ ਬਾਤ ਹੋਈ ਫਿਰ ਇਹ ਕੱਲ ਸਾਨੂੰ ਪਤਾ ਲੱਗਿਆ ਸੀ ਕਿ ਇਥੋਂ ਨਾ ਕੁਛ ਨਾ 40 ਫੁੱਟ ਨਾ ਇਥੋਂ ਵੱਖਰੇ ਤਰ੍ਹਾਂ ਦੇ ਫਿਟਰ 48 ਗਾੜੀ ਬੁਰਜੀ ਤੇ ਇਹ ਥੋੜੀ ਟੁੱਟ ਗਈ ਆ ਤੇ ਫਿਰ ਜਿੱਦਾਂ ਸਾਨੂੰ ਪਤਾ ਲੱਗਿਆ ਉਦੋਂ ਅਸੀਂ ਰਿਸਟੋਰ ਕਰਾਉਣੇ ਨੂੰ ਸ਼ੁਰੂ ਕਰਤਾ ਸੀ ਕੱਲ ਹੀ ਤੇ ਕੱਲ ਰਾਤ ਤੱਕ ਅਸੀਂ ਬੰਦੇ ਲਾਏ ਰੱਖਿਆ ਤੇ ਉਸ ਤੋਂ ਬਾਅਦ ਫਿਰ ਕੱਲ ਨਹੀਂ ਹੋ ਪਾਈ ਫਿਰ ਅੱਜ ਫਿਰ ਅ ਸਵੇਰ ਤੋਂ ਅਸੀਂ ਬੰਦੇ ਲਾਇਆ ਨੇ ਰੇਗਾ ਵੀ ਲਾਈਏ ਨਾ ਇਹਨਾਂ ਨੂੰ ਰਿਸੋਰ ਕਰਤਾ 80% ਦੇ ਕਿਤੇ ਸਟੋਰ ਹੋ ਗਈਆਂ ਕੀ ਕਾਰਨ ਕੀ ਆ ਸਰ ਇਹ ਕਾਰਨ ਇਹਦੇ ਇਥੇ ਗੁਜਰਾਂ ਦੇ ਕਾਰਨ ਲੱਗੇ ਛਕੇ ਗੁਜਰਾਂ ਵਗੈਰਾ ਆਪਣੀਆਂ ਮੱਝਾਂ ਵਗੈਰਾ ਥੇ ਲੈ ਜਾਂਦੇ ਨੇ ਉਹਦੇ ਕਾਰਨ ਦੇ ਬੈਂਕ ਕੋ ਟੁੱਟ ਜਾਂਦੇ ਨੇ ਸਾਨੂੰ ਆਉਣ ਵਾਸਤੇ ਲੈਂਦੇ ਨੇ ਜਾਂ ਕੁਝ ਵੀ ਕਰਦੇ ਨੇ ਵਾਰ-ਵਾਰ ਇਹਨਾਂ ਨੂੰ ਅਸੀਂ ਨੋਟਿਸ ਦਿੱਤੇ ਆ ਇਹਨਾਂ ਦੇ ਕੇਸ ਵੀ ਕਰਨੇ ਆ ਪਰ ਫਿਰ ਵੀ ਆਪਣੇ ਹਰਕਤਾਂ ਬਾਅਦ ਨਹੀਂ ਆਉਂਦੇ ਉਸ ਉਸ ਕਾਰਨ ਇਹਨਾਂ ਦੇ ਕਾਰਨ ਕਈ ਵਾਰੀ ਸਾਡੇ ਦਾ ਬੈਂਕ ਤੋਂ ਸਾਡੇ ਨੂੰ ਤੋੜ ਦਿੰਦੇ ਨੇ ਜਾਂ ਮੱਝਾਂ ਇਹਨੇ ਵਾਰ-ਵਾਰ ਆਉਂਦੇ ਆ ਇਹੀ ਇਹਦਾ ਕਾਰਨ ਆ ਕਸਾ ਕਰਦਾ ਨਹੀਂ ਹੈਗਾ ਇਹ ਵੱਡੀ ਕਾਰਵਾਈ ਕਰਨ ਦੀ ਲੋੜ ਹੈ ਕਿਉਂਕਿ ਇਹ ਇਹ ਦੇ ਨਾਮ ਦਾ ਕੋਈ ਪਟਾ ਨੁਕਸਾਨ ਵੀ ਹੋਣ ਦਾ ਗੱਲ ਖਤਰਾ ਹੈਗਾ। ਮੈਂ ਅਸੀਂ ਇਹਦਾ ਇੱਕ ਨਹਿਰ ਦਾ ਐਸਟੀਮੇਟ ਵੀ ਬਣਾ ਕੇ ਭੇਜਿਆ ਹੈ ਦੀ ਸਫਾਈ ਵਾਸਤੇ। ਉਹ ਤੋਂ ਪਾਸ ਹੁੰਦਾ ਇਹਦੀ ਅਸੀਂ ਸਫਾਈ ਵੀ ਕਰਾਉਂਦੇ। ਸਾਰੇ ਪ੍ਰਾਲੇ ਕਿਤੇ ਜਾ ਰਹੇ ਸਾਰੇ ਰਹਿਣਾ। ਕਿ ਉਸ ਤੋਂ ਬਾ ਉਹ ਜਦੋਂ ਵੀ ਐਸਟੀਮੇਟ ਭੇਜਿਆ ਆ ਅਸੀਂ ਦੋ ਪਾਸ ਹੋਏਗਾ ਨਾ ਹੁਣ ਤੱਕ ਲੋ ਤੁਹਾਡੀ ਸੀਜ਼ਨ ਆ ਪਾਡੀ ਸੀਜ਼ਨ ਤੋਂ ਬਾਅਦ ਹੀ ਹੋਣਾ। ਉਸ ਤੋਂ ਬਾਅਦ ਜਦੋਂ ਵੀ ਹੋਏਗਾ ਇਹ ਕਰਾਂਗੇ ਤੇ ਗੁਜਰਾ ਦੇ ਵੀ ਅਸੀਂ ਕੋਈ ਕਾਰਵਾਈ ਕਰਨ ਦੀ ਕਰਾਂਗੇ ਹਣਾ। ਸਰ ਇਹ ਕੋਈ ਇਹ ਨਾਲੋਂ ਕਿੰਨੀ ਕੀ ਦਰ ਤੱਕ ਹੋਣੇ ਬੰਨੇ ਇਹਦਾ ਮਾਫ ਕਰਦੇ ਤੇ ਬਸ ਇਹ 2 ਘੰਟੇ 1.5 ਘੰਟੇ ਦੇ ਵਿੱਚ ਇਹਦਾ ਪੂਰਾ ਇਹ ਰਿਸਟੋਰ ਕਰ ਦਿੱਤਾ ਜਾਵੇਗਾ ਦਾ ਬੰਦ ਬੰਦ ਹੈਗਾ ਜਿਹੜੇ ਘੰਟੇ ਦਾ ਜਿਸ ਵੀ ਲਾਈਆ ਸੀ ਬੋਰੀਆਂ ਬੰਨਤੀਆਂ ਨੇ ਤੇ ਸਾਰਾ ਤੇ ਬੰਨ੍ਹ ਬੰਨਤਾ ਉਹ ਜਿਹੜੇ ਘੰਟੇ ਦਾ ਦਾ ਕੰਮ ਪੂਰਾ ਪੂਰਾ ਸਾਰਾ ਇੱਕ ਦਿਨ ਹੋ ਗਿਆ ਠੀਕ ਹੈ ਤਾਂ ਨਰੇਸ਼ ਕੁਮਾਰ ਜੀ ਤੇ ਮਲਕੋ ਸਾਡਵੇਂ ਜੁਬਿਲਸੀ ਮਿਲਦੀ ਤੇ ਕੀ ਗੱਲਬਾਤ ਹੋਈ ਫਿਰ ਇੱਥੇ ਹਾਂ ਜੀ ਕੀ ਗੱਲਬਾਤ ਹੋਈ ਫਿਰ ਇੱਥੇ ਕਿ ਕੱਲ ਸਾਨੂੰ ਪਤਾ ਲੱਗਿਆ ਸੀ ਕਿ ਇਥੋਂ ਨਾ ਕੁਛ ਨਾ 40 ਫੁੱਟ ਨਾ ਇਥੋਂ ਵੱਖਰੀ ਤਰ੍ਹਾਂ ਦੇ ਫਿਟਰ 48 ਗਾੜੀ ਗੁਰਜੀ ਤੇ ਇਹ ਥੋੜੀ ਟੁੱਟ ਗਈ ਆ ਤੇ ਫਿਰ ਜਿੱਦਾਂ ਸਾਨੂੰ ਪਤਾ ਲੱਗਿਆ ਉਦੋਂ ਅਸੀਂ ਰਿਸਟੋਰ ਕਰਾਉਣੇ ਨੂੰ ਸ਼ੁਰੂ ਕਰਤਾ ਸੀ ਕੱਲ ਹੀ ਤੇ ਕੱਲ ਰਾਤ ਤੱਕ ਅਸੀਂ ਬੰਦੇ ਲਾਏ ਰੱਖਿਆ ਤੇ ਉਸ ਤੋਂ ਬਾਅਦ ਫਿਰ ਕੱਲ ਨਹੀਂ ਹੋ ਪਾਈ ਫਿਰ ਅੱਜ ਫਿਰ ਅ ਸਵੇਰ ਤੋਂ ਅਸੀਂ ਬੰਦੇ ਲਾਇਆ ਨੇ ਰੇਗਾ ਵੀ ਲਾਈਏ ਨਾ ਇਦਾਂ ਹੋ ਰਿਹਾ ਸੋਰ ਕਰਤਾ 80% ਦੇ ਕੇਸ ਟੋਰ ਹੋ ਗਈਆਂ ਕੀ ਕਾਰਨ ਕੀ ਆ ਸਰ ਇਹ ਕਾਰਨ ਇਹਦੇ ਗੁੱਜਰਾਂ ਦੇ ਕਾਰਨ ਲੱਗੇ ਛਕੇ ਗੁੱਜਰ ਵਗੈਰਾ ਆਪਣੀਆਂ ਮੱਝਾਂ ਵਗੈਰਾ ਥੇ ਲੈ ਆਉਂਦੇ ਨੇ ਉਹਦੇ ਕਾਂਗ ਦੇ ਬੈਂਕ ਨੂੰ ਟੁੱਟ ਜਾਂਦੇ ਨੇ ਸਾਨੂੰ ਆਣ ਵਾਸਤੇ ਲੈਂਦੇ ਨੇ ਜਾਂ ਕੁਝ ਵੀ ਕਰਦੇ ਨੇ ਵਾਰ-ਵਾਰ ਇਹਨਾਂ ਨੂੰ ਅਸੀਂ ਨੋਟਿਸ ਵੀ ਦਿੱਤੇ ਆ ਇਹਨਾਂ ਦੇ ਕੇਸ ਵੀ ਟਰਮੇ ਆ ਪਰ ਫਿਰ ਵੀ ਆਪਣੀ ਹਰਕਤਾਂ ਵਾਸਤੇ ਨਹੀਂ ਆਉਂਦੇ ਉਸ ਉਸ ਕਾਰਨ ਇਹਨਾਂ ਦੇ ਕਾਰਨ ਕਈ ਵਾਰੀ ਸਾਡੇ ਦਾ ਬੈਂਕ ਨੂੰ ਸਾਈਡੋਂ ਟਪੋਰ ਦਿੰਦੇ ਨੇ ਜਾਂ ਮੱਝਾਂ ਇਹਨੇ ਵਾਰ-ਵਾਰ ਆਉਂਦੀਆਂ ਇਹੀ ਇਹਦਾ ਕਾਰਨ ਸਾਬ ਕਰਦਾ ਨਹੀਂ ਹੈਗਾ ਇਹ ਵੱਡੀ ਕਾਰਵਾਈ ਕਰਨ ਦੀ ਲੋੜ ਹੈ ਕਿਉਂਕਿ ਇਹ ਇਹ ਦੇ ਨਾਮ ਦਾ ਕੋਈ ਪਟਾ ਨੁਕਸਾਨ ਵੀ ਹੋਣ ਦਾ ਗੱਲ ਖਤਰਾ ਹੈਗਾ। ਮੈਂ ਅਸੀਂ ਇਹਦਾ ਇੱਕ ਨਹਿਰ ਦਾ ਐਸਟੀਮੇਟ ਵੀ ਬਣਾ ਕੇ ਭੇਜਿਆ ਹੈ ਦੀ ਸਫਾਈ ਵਾਸਤੇ। ਉਹ ਤੋਂ ਪਾਸ ਹੁੰਦਾ ਇਹਦੀ ਅਸੀਂ ਸਫਾਈ ਵੀ ਕਰਾਉਂਦੇ। ਸਾਰੇ ਪ੍ਰਾਲੇ ਕਿਤੇ ਜਾ ਰਹੇ ਨੇ ਸਾਰੇ। ਰਿਨਨ। ਕਿ ਉਸ ਤੋਂ ਬਾ ਉਹ ਜਦੋਂ ਵੀ ਐਸਟੀਮੇਟ ਭੇਜਿਆ ਆ ਅਸੀਂ ਦੋ ਪਾਸ ਹੋਏਗਾ ਨਾ ਹੁਣ ਤੱਕ ਲੋ ਤੁਹਾਡੀ ਸੀਜ਼ਨ ਆ ਪਾਡੀ ਸੀਜ਼ਨ ਤੋਂ ਬਾਅਦ ਹੀ ਹੋਣਾ। ਉਸ ਤੋਂ ਬਾਅਦ ਜਦੋਂ ਵੀ ਹੋਏਗਾ ਇਹ ਕਰਾਂਗੇ ਤੇ ਗੁਜਰਾ ਦੇ ਵੀ ਅਸੀਂ ਕੋਈ ਕਾਰਵਾਈ ਕਰਨ ਦੀ ਕਰਾਂਗੇ ਹਣਾ। ਸਰ ਇਹ ਕੋਈ ਇਹ ਮੈਨੂੰ ਕਿੰਨੀ ਦੇਰ ਤੱਕ ਹੋਣੀ ਪਾਣੀ ਇਹਦਾ ਮਾਰਕ ਕਰੇ ਤੇ ਬਸ ਇਹ 2 ਘੰਟੇ 1.5 ਘੰਟੇ ਦੇ ਵਿੱਚ ਇਹਦਾ ਪੂਰਾ ਇਹ ਨੂੰ ਰਿਸਟੋਰ ਕਰ ਦਿੱਤਾ ਜਾਵੇਗਾ ਦਾ ਬੰਦ ਬੰਦ ਹੈਗਾ ਜਿਹੜੇ ਘੰਟੇ ਦਾ ਜਿਸ ਵੀ ਲਾਈਆ ਹੀ ਬੋਰੀਆਂ ਬੰਨਤੀਆਂ ਨੇ ਤੇ ਸਾਰਾ ਤੇ ਬੰਦ ਬੰਨਤਾ ਉਹ ਜਿਹੜੇ ਘੰਟੇ ਦਾ ਕੰਮ ਪੂਰਾ ਪੂਰਾ ਸਾਡਾ ਇਸੇ ਹੋ ਰਿਹਾ ਹੈ ਠੀਕ ਹੈ